ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team ਪਹੁੰਚੀ ਹੈ ਜੀ ਰਣਜੀਤ ਨਗਰ। ਅੱਜ ਇੱਥੇ ਸਮੂਹ ਪਤਵੰਤੇ ਸੱਜਣਾ ਦੇ ਵੱਲੋਂ ਬਕਾਇਦਾ ਤੌਰ ਤੇ ਡਾਕਟਰ BR Ambedkar ਸਾਹਿਬ ਦਾ ਆਗਮਨ ਦਿਵਸ ਜਿਹੜਾ ਹੈ, ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਔਰ ਇਸ ਖਾਸ ਮੌਕੇ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਖਜ਼ਾਨਚੀ ਸਾਡੇ ਜੇਈ ਸਾਹਿਬ ਸਰਦਾਰ ਕਰਮਜੀਤ ਸਿੰਘ ਜੀ, ਔਰ ਇਹਨਾਂ ਤੋਂ ਇਲਾਵਾ ਹੋਰ ਵੀ ਮੇਰੇ ਬਹੁਤ ਸਾਰੇ ਪਤਵੰਤੇ ਸੱਜਣ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਕੱਲੇ ਕੱਲੇ ਵੀਰ ਨੂੰ ਇੱਕ ਵਾਰੀ ਸਕਰੀਨ ਦੇ ਉੱਪਰ ਦਿਖਾ ਦਿੱਤੇ ਜਾਣ। ਇਹ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਬਾਬਾ ਸਾਹਿਬ ਦੀ ਸੋਚ ਨੂੰ ਘਰ ਘਰ ਪਹੁੰਚਾਉਣ ਤੱਕ ਬੀੜਾ ਚੁੱਕਿਆ ਹੋਇਆ ਹੈ ਔਰ ਬਹੁਤ ਪਿਆਰ ਤੇ ਸਤਿਕਾਰ ਦੇ ਨਾਲ ਸਤਿਗੁਰ ਰਵਿਦਾਸ ਜੀ ਦਾ ਆਗਮਨ ਦਿਵਸ ਇਹਨਾਂ ਨੇ ਸੈਲੀਬ੍ਰੇਟ ਕੀਤਾ ਹੈ ਔਰ ਅੱਜ ਬਾਬਾ ਸਾਹਿਬ ਦਾ ਆਗਮਨ ਦਿਵਸ ਜਿਹੜਾ ਹੈ 134ਵਾਂ, ਉਸ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਫਕੀਰ ਚੰਦ ਜੱਸਲ ਜੀ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਅੱਜ ਦਾ ਟੂਰ ਪ੍ਰੋਗਰਾਮ ਬਹੁਤ ਹੈ। ਇਸ ਤੋਂ ਬਾਅਦ ਰਜਿੰਦਰਾ ਹਸਪੀਟਲ, ਫਿਰ ਲਾਪਰਾਂ, ਲਾਪਰਾਂ ਤੋਂ ਬਾਅਦ ਪਤਾ ਨਹੀਂ ਕਿਸ ਤਰ੍ਹਾਂ ਦਾ ਸ਼ਡਿਊਲ ਹੈ ਪਿੰਡਾਂ ਦਾ। ਇਹ ਪਿਛਲੇ 10, ਮਤਲਬ 10 ਤਾਰੀਖ ਤੋਂ ਲਗਾਤਾਰ ਇਹ ਚੱਲ ਰਿਹਾ ਹੈ। 10 ਦੀ ਬਜਾਏ 6 ਤਰੀਕ ਤੋਂ ਲਗਾਤਾਰ ਚੱਲ ਰਿਹਾ, ਦਿਨ ਕਿਤੇ ਰਾਤ ਕਿਤੇ। ਕਿਉਂਕਿ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਇੱਥੇ ਬਕਾਇਦਾ ਤੌਰ ਤੇ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ। ਜੱਸਲ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਕੀ ਪਹਿਰਾ ਦੇਣ ਦੀ ਕੋਸ਼ਿਸ਼ ਕਰ ਰਹੇ ਆ ਜਾਂ ਕਿਤੇ ਨਾ ਕਿਤੇ ਅਜੇ ਵੀ ਸਿਰਫ ਸਲੋਗਨ ਤੱਕ ਹੀ ਸੀਮਤ ਹੈ?
ਇਹ ਬਾਬਾ ਸਾਹਿਬ ਹਰ ਇੱਕ ਬੰਦੇ ਦੀ ਕੋਸ਼ਿਸ਼ ਤਾਂ ਹੈ ਕਿ ਸੰਗਤ ਜਿਹੜੀ ਜਾਗ ਪਵੇ ਪਰ ਹਰ ਇੱਕ ਦਾ ਆਪਣੀ ਆਪਣੀ ਸੋਚ ਆ ਕਿ ਉਹਨੂੰ ਜਾਗਣਾ ਜਾਂ ਨਹੀਂ ਜਾਗਣਾ।
ਜੀ,
ਇਸ ਕਰਕੇ ਜੇ ਬਾਬਾ ਸਾਹਿਬ ਜਾਗੇ, ਸਾਡੇ ਸਤਿਗੁਰ ਰਵਿਦਾਸ ਮਹਾਰਾਜ ਜੀ, ਸਤਿਗੁਰ ਕਬੀਰ ਜੀ, ਸਤਿਗੁਰ ਨਾਮਦੇਵ ਜੀ, ਤੇ ਅੱਜ ਇਸੇ ਕਰਕੇ ਉਹਨਾਂ ਲੋਕਾਂ ਦਾ ਨਾਂ ਹੈ ਜੇਕਰ ਅਸੀਂ ਸੁੱਤੇ ਪਏ ਰਹਿ ਜਾਵਾਂਗੇ ਤੇ ਸਾਨੂੰ ਘਰ ਦੇ ਕੋਈ ਉਹ ਵੀ ਇੱਕ ਅੱਧੀ ਪੀੜ੍ਹੀ ਕੋਈ ਕਹਿ ਲੂਗੀ ਵੀ ਸਾਡਾ ਕੋਈ ਹੁੰਦਾ ਸੀਗਾ, ਅਦਰਵਾਈਜ਼ ਕਿਸੇ ਨੇ ਕਹਿਣਾ ਅੱਜ ਜੇ 134ਵਾਂ ਅਸੀਂ ਆਗਮਨ ਦਿਵਸ ਮਨਾਉਣ ਜਾ ਰਹੇ ਹਾਂ ਤੇ ਰਣਜੀਤ ਨਗਰ ਦੀਆਂ ਮੈਂ ਸਾਰੀਆਂ ਹੀ ਸੰਗਤਾਂ ਨੂੰ ਇਸ ਸ਼ੁਭ ਦਿਹਾੜੇ ਤੇ ਜਿੱਥੇ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਆ, ਉੱਥੇ ਨਾਲ ਦੀ ਨਾਲ ਮੇਰੀ ਬੇਨਤੀ ਹੈ ਸਾਰੇ ਸੰਗਤ ਦੇ ਚਰਨਾਂ ਦੇ ਵਿੱਚ ਕਿ ਆਪਾਂ ਆਪਣੇ ਆਪ ਨੂੰ ਜਗਾਈਏ।
ਜੀ। ਜੀ।
ਇਹ ਇੱਕ ਦਿਨ ਜਨਮ ਦਿਹਾੜਾ ਮਨਾਉਣ ਦੇ ਨਾਲ ਜਾਂ ਪ੍ਰਕਾਸ਼ ਦਿਹਾੜਾ ਮਨਾਉਣ ਦੇ ਨਾਲ ਜਾਂ ਕੁਛ ਕਰਨ ਦੇ ਨਾਲ ਕੁਛ ਨਹੀਂ ਹੋਣਾ। ਬਾਬਾ ਸਾਹਿਬ ਦੇ ਜੀਵਨ ਨੂੰ ਜੇਕਰ ਆਪਾਂ ਦੇਖਦੇ ਹਾਂ ਤੇ ਉਹਨਾਂ ਨੂੰ ਤਾਂ ਆਖਰੀ ਟਾਈਮ ਦੇ ਵਿੱਚ ਵੀ ਰਤੂ, ਜਿਵੇਂ ਆਪਣੇ ਨਾਨਕ ਚੰਦ ਰਤੂ ਕਿਤਾਬ 'ਚ ਲਿਖਦੇ ਆ ਵੀ ਇੱਕ ਤਾਂ ਲੱਤ ਬੰਨ੍ਹ, ਕਹਿੰਦੇ ਸੀ ਉੱਚੀ ਕਰਕੇ ਬੰਨ੍ਹ ਦਿਓ ਤਾਂ ਕਿ ਸ਼ੂਗਰ ਜਿਹੜੀ ਆ ਉਹਦੇ ਕਰਕੇ, ਤੇ ਉਹ ਆਖਰੀ ਸਾਹਾਂ ਤੱਕ ਵੀ ਇਸੇ ਤਰੀਕੇ ਨਾਲ ਚੱਲਦੇ ਰਹੇ। ਤੇ ਜੇਕਰ ਅਸੀਂ ਕਹੀਏ ਵੀ ਇੱਕ ਦਿਨ ਜਨਮ ਦਿਹਾੜਾ ਮਨਾਉਣ ਦੇ ਨਾਲ ਆਪਾਂ ਲੋਕ ਦਿਖਾਵਾ ਜਿਹਾ ਕਰਕੇ ਮਿਸ਼ਨ ਆ ਜਾਣਾ, ਇਦਾਂ ਨਹੀਂ ਆਉਂਦਾ।
ਮਤਲਬ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਅੰਦਰ ਲਿਆਉਣਾ ਪੈਣਾ, ਉਹਨੂੰ ਪ੍ਰੈਕਟੀਕਲੀ ਰੂਪ ਦੇਣਾ ਪੈਣਾ।
ਜਿੰਨੀ ਦੇਰ ਤੱਕ ਆਪਾਂ ਅੰਦਰ ਨਹੀਂ ਲਿਆਉਂਦੇ, ਬਾਬਾ ਸਾਹਿਬ ਦੀ ਵਿਚਾਰਧਾਰਾ ਦਾ ਗੁਣਗਾਨ ਕਰੀ ਜਾਈਏ, ਕੋਈ ਫਾਇਦਾ ਨਹੀਂਗਾ। ਭਾਈ ਹੁਣ ਬਥੇਰਾ ਗੁਣਗਾਨ ਕਰਦੇ ਆ, ਕੋਈ ਕਹਿੰਦਾ ਉਹਨਾਂ ਨੂੰ ਗੁਰੂ?
ਹਾਂ, ਬਹੁਤ ਜੀ,
ਕਥਾਵਾਚਕ ਬਥੇਰਾ ਕਰਦੇ ਆ, ਕਹਿੰਦਾ ਕੋਈ? ਅੰਦਰੋਂ ਜਿਹੜੀ ਆ ਮੈਲ ਕੱਢਣੀ ਪੈਣੀ ਆ, ਖਾਲਸ ਹੋਣਾ ਪੈਣਾ।
ਬਹੁਤ ਅੱਛਾ। ਸਤਿਗੁਰੂ ਰਵਿਦਾਸ ਮਹਾਰਾਜ,
ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਜਿੰਨੀ ਦੇਰ ਤੱਕ ਅਸੀਂ ਆਪਣੀਆਂ ਬੁਰਾਈਆਂ ਨੂੰ ਖਤਮ ਨਹੀਂ ਕਰ ਲੈਂਦੇ, ਅਸੀਂ ਤਾਂ ਮੈਂ ਮੇਰੀ ਚ ਪਏ ਆ ਬਈ ਅਸੀਂ ਵੱਡੇ ਆ, ਅਸੀਂ ਵੱਡੇ ਆ। ਤੇ ਉਸੇ ਤਰੀਕੇ ਦੇ ਨਾਲ ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਸੀ, ਹਮ ਬੜ ਕਬ ਕਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ ਬਿਦ ਕਵਿ ਨ ਨਾਸੀ। ਕਹਿ ਰਵਿਦਾਸ ਸਭੇ ਨੇ ਸਮਝਸ ਭੂਲ ਭਰੇ ਜੈਸੇ ਬੋਰੇ, ਮੋਹ ਉਧਾਰ ਨਾਮ ਨਰਾਇਣ ਜੀਵਨ ਪ੍ਰਾਣ ਤਨ ਮੋਰੇ। ਅਸੀਂ ਤਾਂ ਭੁਲੇਖੇ 'ਚ ਤੁਰੇ ਫਿਰਦੇ ਆ। ਸਾਨੂੰ ਉਹ ਪਾਗਲਾਂ ਤੱਕ ਕਹਿ ਗਏ ਵੀ ਤੁਹਾਡੇ 'ਚ ਇੱਕ ਇੱਕ ਗੁਣ ਆ, ਤੁਸੀਂ ਉਹਨੂੰ ਲੈ ਕੇ ਹੀ ਗੱਲਾਂ ਕਰੀ ਜਾਂਦੇ ਆ। ਇੱਥੇ ਤਾਂ ਸਾਰੇ ਜਿਹੜੇ ਅਵਗੁਣ ਖਤਮ ਕਰਕੇ ਫੇਰ ਖਾਲਸ ਹੋਣਾ ਪੈਣਾ। ਪਰ ਅੱਜ ਅਸੀਂ ਇਸ ਦਿਹਾੜੇ, ਸ਼ੁਭ ਦਿਹਾੜੇ ਤੇ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜਿਨ੍ਹਾਂ ਵੱਲੋਂ ਐਡਾ ਵੱਡਾ ਉਪਰਾਲਾ ਕੀਤਾ ਜਾ ਰਿਹਾ। ਦੇਖੋ ਕਿੱਡਾ ਵੱਡਾ ਪੰਡਾਲ ਲੱਗ ਰਿਹਾ, ਲੰਗਰ ਦਾ ਪ੍ਰਬੰਧ ਆ, ਹੋਰ ਇਹਨਾਂ ਦੇ ਬੜੇ ਵੱਡੇ ਵੱਡੇ ਪ੍ਰਬੰਧ ਆ, ਔਰ ਪ੍ਰਕਾਸ਼ ਦਿਹਾੜੇ ਤੇ ਵੀ ਏਦਾਂ ਹੀ ਕੰਮ ਕਰਦੇ ਆ। ਮੈਂ ਸਾਰੀ ਸੰਗਤ ਨੂੰ ਜਿੱਥੇ ਕਹਿੰਦਾ ਆ, ਉੱਥੇ ਮੈਂ ਆਉਣ ਵਾਲੇ ਬੱਚਿਆਂ ਨੂੰ ਵੀ ਇਹ ਗੱਲ ਕਹਿੰਦਾ ਆ ਕਿ ਉਹ ਆਉਣ ਵਾਲੇ ਬੱਚੇ ਜਿਹੜੇ ਆ ਉਹ ਸਿੱਖਣ ਕੁਛ, ਤਾਂ ਜਾ ਕੇ ਕੁਛ ਗੱਲ ਬਣਨੀ ਆ। ਅਦਰਵਾਈਜ਼ ਬਾਬਾ ਸਾਹਿਬ ਦਾ ਜਿਹੜਾ ਕਈ ਦਹਾਕੇ ਬੀਤ ਗਏ। ਇਸੇ ਕਰਕੇ ਮੈਂ ਰਾਤ ਮੈਸੇਜ ਪਾਇਆ ਸੀ ਵੀ ਅਸੀਂ ਜਿਸ ਦਿਨ ਨੂੰ ਉਡੀਕ ਰਹੇ ਆ, ਕਈ ਦਹਾਕੇ ਬੀਤ ਗਏ ਆ, ਉਹ ਦਿਨ ਸਾਨੂੰ ਨਜ਼ਰ ਨਹੀਂ ਆ ਰਿਹਾ।
ਜੀ,
ਉਹ ਚ ਕਸੂਰ ਸਾਡਾ ਆ, ਕਿਸੇ ਦਾ ਕਸੂਰ ਨਹੀਂ। ਕੋਈ ਸਾਨੂੰ ਕੁੱਟ ਨਹੀਂ ਰਿਹਾ, ਕੋਈ ਸਾਨੂੰ ਮਾਰ ਨਹੀਂ ਰਿਹਾ, ਕੋਈ ਸਾਨੂੰ ਲੁੱਟ ਨਹੀਂ ਰਿਹਾ, ਸਾਡੇ ਆਪਣੇ ਹੀ ਆ।
मुझे तो अपनों ने लूटा, गैरों में कहां दम था, मेरी कश्ती वहां डूबी जहां पानी कम था। ਬਹੁਤ ਵਧੀਆ ਗੱਲ ਕੀਤੀ ਹੈ। ਸਾਨੂੰ ਕੋਈ ਕੁਝ ਨਹੀਂ ਕਹਿ ਰਿਹਾ, ਲੇਕਿਨ ਜਦੋਂ ਵੀ ਖਤਰਾ ਹੋਇਆ, ਸਾਨੂੰ ਆਪਣਿਆਂ ਤੋਂ ਖਤਰਾ ਹੋਇਆ। ਇਸ ਸੰਸਥਾ ਨੂੰ ਚਲਾ ਰਹੇ ਨੇ ਮੇਰੇ ਵੀਰ, ਮੈਂ ਮਾਸ਼ਾਅੱਲਾ ਇੰਨੀ ਤਾਰੀਫ ਕਰਦਾ ਕਿ ਐਕਚੁਅਲੀ ਜਿਹੜੀ ਯੂਨਿਟੀ ਹੁੰਦੀ ਹੈ ਉਹ ਦਿਖਾਵੇ ਦੀ ਨਹੀਂ ਹੁੰਦੀ, ਉਹ ਪ੍ਰੈਕਟੀਕਲੀ ਹੁੰਦੀ ਹੈ। ਕਿਉਂਕਿ ਮੈਨੂੰ ਵੀ ਕਾਫੀ ਸਾਲਾਂ ਤੋਂ ਦਰਬਾਰ ਦੇ ਨਾਲ ਜੁੜਨ ਦਾ ਮੌਕਾ ਮਿਲਿਆ। ਸਤਿਗੁਰੂ ਰਵਿਦਾਸ ਮਹਾਰਾਜ ਦੇ ਮੰਦਿਰ ਵਿੱਚ ਕਈ ਵਾਰੀ ਸੈਰ ਕਰਦੇ ਦੌਰਾਨ ਵੀ ਇੱਥੇ ਆ ਕੇ ਅਖਬਾਰ ਪੜ੍ਹ ਲਈਦੀ ਹੈ, 10 ਮਿੰਟ ਬੈਠ ਜਾਈਦਾ ਹੈ, ਬੜਾ ਅੱਛਾ ਲੱਗਦਾ, ਬਹੁਤ ਅੱਛਾ ਲੱਗਦਾ ਕਿ ਸਾਡੇ ਬੈਠਣ ਵਾਸਤੇ ਕੋਈ ਨਾ ਕੋਈ ਸਥਾਨ ਹੈ। ਮੇਰੇ ਵੀਰ ਮੇਰੇ ਨਾਲ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਸਾਹਿਬ ਦੇ ਆਗਮਨ ਦਿਵਸ ਦੀਆਂ ਮੁਬਾਰਕਾਂ ਸਭ ਤੋਂ ਪਹਿਲਾਂ।
ਹਾਂਜੀ, ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਭਵਨ ਸਿਉਣਾ ਚੌਂਕ ਪਟਿਆਲਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਿਸ਼ਨਰੀ ਸੁਸਾਇਟੀ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਭਾਰਤੀ ਸੰਵਿਧਾਨ ਦੇ ਨਿਰਮਾਤਾ, ਗਿਆਨ ਦੇ ਪ੍ਰਤੀਕ, ਨਾਰੀ ਦੇ ਮੁਕਤੀਦਾਤਾ, ਹੋਰ ਵੀ ਬਹੁਤ ਉਪਾਧੀਆਂ ਨੇ, ਅਸੀਂ ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮ ਰਾਓ AMBADKAR ਜੀ ਦੇ 134ਵਾਂ ਜਿਹੜਾ ਆਗਮਨ ਪੁਰਬ ਅਸੀਂ ਬੜੀ ਸ਼ਰਧਾ ਭਾਵਨਾ ਤੇ ਖੁਸ਼ੀ-ਖੁਸ਼ੀ ਲਗਭਗ 30 ਸਕੂਲਾਂ ਦੇ ਵਿਦਿਆਰਥੀਆਂ ਦੇ, 400 ਦੇ ਕਰੀਬ ਵਿਦਿਆਰਥੀ ਨੇ 30 ਸਕੂਲਾਂ ਦੇ, ਉਹਨਾਂ ਨੂੰ ਅਸੀਂ ਜਿਹੜਾ ਗਿਆਨ ਦੇ ਪ੍ਰਤੀਕ ਦੇ ਵਜੋਂ, ਜਿਹੜਾ ਵਿਸ਼ਵ ਗਿਆਨ ਦੇ ਵਜੋਂ ਅਸੀਂ ਜਿਹੜਾ ਮਨਾਉਂਦੇ ਆ, ਉਹਨਾਂ ਨੂੰ ਅਸੀਂ ਜਿਹੜੇ ਸਕੂਲਾਂ ਦੇ ਵਿਦਿਆਰਥੀ ਨੇ, ਸਰਕਾਰੀ ਸਕੂਲਾਂ ਦੇ ਵਿਦਿਆਰਥੀ ਫਸਟ, ਸੈਕਿੰਡ, ਥਰਡ ਪੋਜੀਸ਼ਨਾਂ ਤੇ ਜਾਂ ਹੋਰ ਕੋਈ ਖੇਡਾਂ ਦੇ ਵਿੱਚ ਜਾਂ ਹੋਰ ਕੋਈ ਗਤੀਵਿਧੀਆਂ ਦੇ ਵਿੱਚ ਜਿਹੜੇ ਅੱਵਲ ਰਹਿੰਦੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਦੇ ਲਈ ਅਸੀਂ 400 ਵਿਦਿਆਰਥੀਆਂ ਨੂੰ ਅੱਜ ਇੱਥੇ ਸਨਮਾਨ ਕਰਨਾ ਜੀ। ਸੋ ਬਹੁਤ ਪਤਵੰਤੇ ਸੱਜਣ ਜਿਹੜੇ ਇੱਥੇ ਪਹੁੰਚ ਰਹੇ ਨੇ ਜੀ। ਅਜੇ ਤਾਂ ਸਿਰਫ ਸ਼ੁਰੂਆਤ ਹੈ, 10 ਵਜੇ ਸਾਡਾ ਅਸਲ ਪ੍ਰੋਗਰਾਮ ਸ਼ੁਰੂ ਹੋਣਾ ਜੀ। ਸਾਡੇ ਪ੍ਰਧਾਨ ਜੀ ਜਿਹੜੇ FC Jassal Sahib, power of unity ਦੇ ਸਟੇਟ ਪ੍ਰੈਜ਼ੀਡੈਂਟ ਸਾਡੇ ਦਰਮਿਆਨ ਪਹੁੰਚੇ ਨੇ, ਅਸੀਂ ਉਹਨਾਂ ਦਾ welcome ਕਰਦੇ ਹਾਂ ਜੀ। ਲੇਕਿਨ ਇੱਥੇ ਸਾਡਾ ਜਿਹੜਾ ਅੱਜ ਦਾ ਅਸੀਂ ਪ੍ਰਬੰਧ ਕੀਤਾ ਗਿਆ, ਦੇਖ ਰਹੇ ਹੋ ਤੁਸੀਂ, ਵੱਡਾ ਪੰਡਾਲ ਆ, 1000 1200 ਦੇ ਕਰੀਬ ਜਿਹੜੀ ਸਿਟਿੰਗ ਦਾ ਅਸੀਂ ਪ੍ਰਬੰਧ ਕੀਤਾ ਗਿਆ।
ਛੋਟਾ ਹੋ ਜਾਏਗਾ ਜਦੋਂ ਫੰਕਸ਼ਨ ਸ਼ੁਰੂ ਹੋ ਜਾਏਗਾ, ਵੱਡਾ ਪੰਡਾਲ ਵੀ ਛੋਟਾ ਹੋ ਜਾਏਗਾ।
ਪਿਛਲੇ ਸਾਲ ਵੀ ਸਰ ਇਦਾਂ ਹੀ ਪੰਡਾਲ ਸਾਡਾ ਘਟਿਆ ਸੀ, ਅਸੀਂ ਪੰਡਾਲ ਵਧਾਈ ਜਾ ਰਹੇ ਹਾਂ, ਲੇਕਿਨ ਫਿਰ ਵੀ ਪੂਰਾ ਨਹੀਂ ਪੈਂਦਾ ਪੰਡਾਲ ਤੇ ਜਿਹੜੀ ਗਿਣਤੀ ਆ।
ਹੋਈ ਸੀ। ਇਹ ਤੁਹਾਡੀ ਸੋਚ ਹੈ, ਤੁਹਾਡੀ ਟੀਮ ਦੀ ਇਹ ਮਿਹਨਤ ਹੈ। ਔਰ ਸਕਰੀਨ ਦੇ ਉੱਪਰ ਇਹ ਛੋਟੇ ਛੋਟੇ ਬੱਚੇ ਬੱਚੀਆਂ ਦੇਖ ਰਹੇ ਹੋ, ਦੇਖੋ, लहरों की रवानी क्या होगी, समंदर की रवानी क्या होगी, जब बचपन ही कयामत है तो खुदा जाने जवानी क्या होगी। ਔਰ ਜਦੋਂ ਇਹਨਾਂ ਦਾ ਬਚਪਨ ਹੀ ਇੰਨਾ ਮਾਸ਼ਾਅੱਲਾ ਖੂਬਸੂਰਤ ਹੈ, ਤੇ ਜਦੋਂ ਉਹ ਬੱਚੇ ਸਾਡੇ ਤੋਂ ਉੱਪਰ ਪਹੁੰਚਣਗੇ ਔਰ ਸਾਡੀ ਉਸ ਉਮਰ ਤੱਕ ਪਹੁੰਚਣਗੇ, ਤਾਂ ਇਹਨਾਂ ਨੇ ਸਮਾਜ ਦੀ ਬਹੁਤ ਬਿਹਤਰੀ ਲਈ ਕੰਮ ਕਰਨਗੇ। ਸੋ ਮੈਂ ਰਣਜੀਤ ਨਗਰ ਦੇ ਵਾਸੀਆਂ ਨੂੰ ਅੱਜ ਬਾਬਾ ਸਾਹਿਬ ਦੇ ਆਗਮਨ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਟਾਈਮ ਦੀ ਸ਼ਾਰਟੇਜ ਹੋਣ ਕਰਕੇ, ਕਿਉਂਕਿ ਰਾਜਿੰਦਰਾ ਜਾਣਾ, ਉਸ ਤੋਂ ਬਾਅਦ ਲਾਪਰਾਂ ਜਾਣਾ, ਲਾਪਰਾਂ ਤੋਂ ਬਾਅਦ ਦਾ ਕੀ ਪ੍ਰੋਗਰਾਮ ਹੈ ਸਾਰਾ ਉੱਥੇ ਪਤਾ ਲੱਗੇਗਾ। ਇਸ ਕਰਕੇ ਅੱਜ ਜੱਸਲ ਸਾਹਿਬ ਹਾਜ਼ਰੀ ਲਗਵਾਉਣ ਆਏ ਸੀ। ਮੈਂ ਕਰਮਜੀਤ ਸਿੰਘ ਜੀ ਜੇਈ ਸਾਹਿਬ ਦਾ, ਪ੍ਰਧਾਨ ਸਾਹਿਬ ਦਾ, ਹੋਰ ਪਤਵੰਤੇ ਸੱਜਣ ਨੇ ਮੇਰੇ ਵੀਰ ਸਾਰੇ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਸਤਿਗੁਰੂ ਰਵਿਦਾਸ ਮੰਦਿਰ, ਸਿਉਣਾ ਚੌਂਕ, ਪਟਿਆਲਾ ਤੋਂ।